ਮੈਂ ਇਹਨਾਂ ਦਾ ਇਤਿਹਾਸ ਦੱਸ ਰਿਹਾ ਕਿ ਪੁਰਾਤਨ ਇਤਿਹਾਸ ਵੀ ਇਹੀ ਹੈ ਇਹਨਾਂ ਦਾ ਕਿ ਪਹਿਲਾਂ ਕੇਸ ਬਣਾਉਂਦੇ ਸੀ, ਫਿਰ ਗਵਾਹ ਮੁਕਰਾਉਂਦੇ ਸੀ, ਫਿਰ ਕਲੀਨ ਚਿੱਟ ਦਿੰਦੇ ਸੀਗੇ। ਔਰ ਪੰਜਾਬ ਜਾਣਦਾ ਕਿ ਕਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਜੇਬ ਦੇ ਉੱਤੋਂ ਜਥੇਦਾਰ ਨਿਕਲਦੇ ਸੀ। ਅੱਜ ਵੀ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਜੇਬ ਚੋਂ ਜਥੇਦਾਰ ਨਿਕਲਦੇ ਨੇਗੇ। ਸੋ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਦੱਸਣ ਲਈ ਤੁਹਾਨੂੰ ਅਸੀਂ ਸੱਦਿਆ ਸੀਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜਿੰਨਾ ਮਰਜ਼ੀ ਕੈਪਟਨ ਸਾਹਿਬ ਬਿਆਨ ਦੇ ਲੈਣ, ਜਿੰਨਾ ਮਰਜ਼ੀ ਬੀਜੇਪੀ ਅਕਾਲੀ ਦਲ ਇਕੱਠਾ ਹੋ ਜੇ, ਪਰ ਪੰਜਾਬ 'ਚ ਆਉਣ ਵਾਲੇ 20-25 ਸਾਲ ਜਿਹੜੀ ਆ ਇਹਨਾਂ ਦੀ ਦਾਲ ਨਹੀਂ ਗਲਣੀ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਇਹਨਾਂ ਨੇ ਰੱਜ ਕੇ ਪੰਜਾਬ ਲੁੱਟਿਆ, ਰੱਜ ਕੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦਾ ਬ੍ਰੇਨ ਡਰੇਨ ਹੋਇਆ, ਪੰਜਾਬ ਦਾ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾਣ ਲੱਗਿਆ। ਅੱਜ ਅਸੀਂ ਉਸ ਬ੍ਰੇਨ ਡਰੇਨ ਨੂੰ ਠੱਲ੍ਹ ਪਾਈ ਆ। ਅੱਜ ਦੁਬਾਰਾ ਕੌਨਫੀਡੈਂਸ ਜਿਹੜਾ ਸਾਡੇ ਬੱਚਿਆਂ 'ਚ, ਸਾਡੇ ਨੌਜਵਾਨਾਂ 'ਚ ਬਿਲਡ ਹੋਇਆ ਕਿ ਪੰਜਾਬ ਦੇ ਅੰਦਰ ਰਹਿ ਕੇ ਹੀ ਨੌਕਰੀਆਂ ਮਿਲ ਸਕਦੀਆਂ ਨੇਗੀਆਂ। ਪੰਜਾਬ ਦੇ ਅੰਦਰ ਮਿਹਨਤ ਕਰਕੇ, ਮੁਕਾਬਲੇ ਦਾ ਇਮਤਿਹਾਨ ਪਾਸ ਕਰਕੇ ਬਗੈਰ ਪੈਸੇ ਤੋਂ ਪੰਜਾਬ 'ਚ ਨੌਕਰੀਆਂ ਮਿਲ ਸਕਦੀਆਂ। ਅੱਜ ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲ ਤੇ ਜਿਹੜਾ ਤਸੱਲੀ ਹੋਈ ਆ।